ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਭੈਣਾਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਚੱਲੇ ਹਾਂ soya chilli. ਤੇ ਆਇਓ ਤੁਹਾਨੂੰ ਵੀ ਰੈਸਪੀ ਦਿਖਾਉਂਦੇ ਆ ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਹੁਣ ਤੁਹਾਨੂੰ ਇਹ ਰੈਸਪੀ ਬਾਰੇ ਮੇਰੇ ਮੰਮਾ ਜੀ ਦੱਸਣਗੇ ਕਿਵੇਂ ਬਣਾਉਣੀ ਆ। ਤੇ ਚਲੋ ਸ਼ੁਰੂ ਕਰਦੇ ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਨਿਊਟਰੀ ਸੋਇਆ ਨੂੰ ਅਸੀਂ ਪਹਿਲਾਂ ਮੈਰੀਨੇਟ ਕਰਕੇ ਰੱਖ ਲਿਆ ਸੀ 10-15 ਮਿੰਟ ਲਈ। ਇਸ ਦੇ ਵਿੱਚ ਅਸੀਂ ਨਿਊਟਰੀ ਨੂੰ ਉਬਾਲ ਕੇ ਉਹਦੇ ਵਿੱਚ ਥੋੜਾ ਜਿਹਾ ਕੌਰਨਫਲੋਰ ਤੇ ਥੋੜਾ ਜਿਹਾ ਮੈਦਾ ਪਾ ਕੇ, ਨਮਕ, ਕਾਲੀ ਮਿਰਚ ਤੇ ਲਾਲ ਮਿਰਚ ਪਾ ਕੇ ਥੋੜਾ ਜਿਹਾ ਮੈਰੀਨੇਟ ਕਰਕੇ ਰੱਖ ਲਿਆ ਸੀ ਤੇ ਹੁਣ ਇਸ ਨੂੰ ਫਰਾਈ ਕਰਾਂਗੇ। ਹੁਣ ਸਾਡਾ ਤੇਲ ਗਰਮ ਹੋ ਚੁੱਕਿਆ ਹੈ ਤੇ ਅਸੀਂ ਇਸ ਨੂੰ ਫਰਾਈ ਕਰ ਲਾਂਗੇ। ਇਸ ਨੂੰ ਚੰਗੀ ਤਰ੍ਹਾਂ ਕ੍ਰਿਸਪ ਹੋਣ ਤੱਕ ਅਸੀਂ ਫਰਾਈ ਕਰਨਾ ਹੈ। ਆ ਹੁਣ ਸਾਡੇ ਫਰਾਈ ਹੋ ਚੁੱਕਿਆ, ਹੁਣ ਅਸੀਂ ਇਸ ਨੂੰ ਕੱਢ ਲੈਣਾ। ਹੁਣ ਇਹ ਸੋਇਆ ਚੰਕਸ ਸਾਰੀਆਂ ਫਰਾਈ ਹੋ ਕੇ ਰੈਡੀ ਨੇ ਤੇ ਹੁਣ ਤੁਹਾਨੂੰ ਅੱਗੇ ਦਾ ਪ੍ਰੋਸੈਸ ਦੱਸਦੇ ਹਾਂ। ਹੁਣ ਅਸੀਂ ਕੜਾਈ 'ਚ ਤੇਲ ਲੈ ਲੈਣਾ ਤੇ ਉਸ ਦੇ ਵਿੱਚ ਪਿਆਜ਼, ਟਮਾਟਰ ਤੁਸੀਂ ਇਸ ਤਰ੍ਹਾਂ ਕੱਟ ਕੇ ਤੇ ਇਹਦੇ ਵਿੱਚ ਪਾ ਦੇਣੇ ਆ। ਤੁਸੀਂ ਇਸ ਦੇ ਵਿੱਚ ਸ਼ਿਮਲਾ ਮਿਰਚ, ਕੋਈ ਵੀ ਸਬਜ਼ੀ ਜੋ ਤੁਹਾਨੂੰ ਪਸੰਦ ਹੋਵੇ ਲੈ ਸਕਦੇ ਜੇ। ਸਾਡੇ ਕੋਲ ਸਿਰਫ ਪਿਆਜ਼ ਤੇ ਟਮਾਟਰ ਹੀ ਅਵੇਲੇਬਲ ਸਨ, ਇਸ ਕਰਕੇ ਅਸੀਂ ਉਹੀ ਯੂਜ਼ ਕੀਤੇ ਆ। ਇਸ ਨੂੰ ਤੁਸੀਂ ਥੋੜਾ ਜਿਹਾ ਭੁੰਨ ਲੈਣਾ ਹੈ, ਜ਼ਿਆਦਾ ਨਹੀਂ ਇਸ ਨੂੰ ਭੁੰਨਣਾ, ਥੋੜਾ ਕਰੰਚ ਜਿਹਾ ਇਸ ਦੇ ਵਿੱਚ ਰਹਿਣ ਦੇਣਾ। ਪਿਆਜ਼ ਹੁਣ ਰੈਡੀ ਹਨ। ਇਸ ਦੇ ਵਿੱਚ ਅਸੀਂ ਹੁਣ ਮਸਾਲੇ ਪਾਵਾਂਗੇ। ਨਮਕ ਸਵਾਦ ਅਨੁਸਾਰ, ਥੋੜਾ ਜਿਹਾ ਗਰਮ ਮਸਾਲਾ, ਜੇ ਤੁਹਾਡੇ ਕੋਲ ਔਰਗੈਨੋ ਹੈ ਤਾਂ ਤੁਸੀਂ ਔਰਗੈਨੋ ਇਸ ਦੇ ਵਿੱਚ ਪਾ ਸਕਦੇ ਇੱਕ ਚਮਚ। ਸੌਸ, ਗ੍ਰੀਨ ਚਿੱਲੀ ਸੌਸ ਤੇ ਰੈੱਡ ਸੌਸ।
ਇਹ ਸਾਰਾ ਕੁਝ ਪਾ ਕੇ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਅਸੀਂ ਇਸ ਦੇ ਵਿੱਚ ਪਾਵਾਂਗੇ ਮਨਚੂਰੀਅਨ ਮਸਾਲਾ। ਇਹ ਸਾਡੀ ਗ੍ਰੇਵੀ ਬਣ ਕੇ ਰੈਡੀ ਹੈ। ਹੁਣ ਇਸ ਦੇ ਵਿੱਚ ਅਸੀਂ ਪਾਵਾਂਗੇ soya ਚੰਕਸ। ਦੇ ਵਿੱਚ ਆ ਫਰਾਈ ਕੀਤੇ ਹੋਏ soya ਚੰਕਸ ਪਾ ਦੇਣੇ। ਆ ਵੇਖੋ, ਸਾਡੇ ਹੁਣ soya chilli ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਸਾਡੀ soya chilli ਬਣ ਕੇ ਰੈਡੀ ਹੈ ਜੀ। ਦੇਖ ਲਓ, ਦੇਖਣ ਨੂੰ ਵੀ ਬਹੁਤ ਹੀ ਵਧੀਆ ਲੱਗ ਰਹੀ ਹੈ। ਤੇ ਅਗਲੀ ਵਾਰ ਤੁਹਾਨੂੰ ਮਿਲਦੇ ਹਾਂ ਅਗਲੀ ਰੈਸਪੀ ਨਾਲ। ਤਦ ਤੱਕ ਲਈ ਧੰਨਵਾਦ।